ਸ਼ੁਰੂ ਕਰੇਂਗੇ।
ਜਦੋਂ ਵੱਜਦੇ ਸੀ ਬਾਰਾਂ ਸਰਦਾਰ ਉੱਠਦੇ, ਜਾ ਕੇ ਚੱਕਦੇ ਸੀ ਲੱਕੋਂ ਵੀ ਜਿੱਤਾਂ ਨਾ ਲੁੱਟਦੇ। ਟਕੇ ਟਕੇ ਵੇਖਦੀਆਂ ਧੀਆਂ ਸੀ ਜਵਾਨ, ਜਿੱਥੇ ਸਿੰਘ ਸਰਦਾਰ ਮੋੜ ਕੇ ਲਿਆਉਂਦੇ ਸੀ। ਲੱਲੀ ਛੱਲੀ ਜਾਣਦੀ ਨੀ ਕਿਵੇਂ ਸਿੰਘ ਬਾਰਾਂ ਵਜੇ ਇੱਕੀਆਂ ਦੀ ਕੱਤੀ ਬਾਜੀ ਪਾ ਕੇ ਆਉਂਦੇ ਸੀ। ਲੱਲੀ ਛੱਲੀ ਜਾਣਦੀ ਨੀ ਕਿਵੇਂ ਸਿੰਘ ਬਾਰਾਂ ਵਜੇ ਇੱਕੀਆਂ ਦੀ ਕੱਤੀ ਬਾਜੀ ਪਾ ਕੇ ਆਉਂਦੇ ਸੀ। ਪਹਿਲਾਂ ਮਾਰਦੇ ਭਕਾਈ, ਪਿੱਛੋਂ ਮਾਫੀ ਮੰਗਦੇ, ਇਹ ਨਾਗ ਜ਼ਹਿਰੀਲੇ ਪਿੱਠ ਪਿੱਛੇ ਡੰਗਦੇ। ਘਰੋਂ ਚੱਕ ਕੇ ਲਿਜਾਂਦੇ ਜਦੋਂ ਧੀਆਂ ਸੀ ਮੁਗਲ ਹੱਥੀ, ਤੋਰਦੇ ਸੀ ਆਪੇ ਨਾਟੂ ਖਾਂ ਕਹਾਉਂਦੇ ਸੀ। ਲੱਲੀ ਛੱਲੀ ਜਾਣਦੀ ਨੀ ਕਿਵੇਂ ਸਿੰਘ ਬਾਰਾਂ ਵਜੇ ਇੱਕੀਆਂ ਦੀ ਕੱਤੀ ਬਾਜੀ ਪਾ ਕੇ ਆਉਂਦੇ ਸੀ। ਲੱਲੀ ਛੱਲੀ ਜਾਣਦੀ ਨੀ ਕਿਵੇਂ ਸਿੰਘ ਬਾਰਾਂ ਵਜੇ ਇੱਕੀਆਂ ਦੀ ਕੱਤੀ ਬਾਜੀ ਪਾ ਕੇ ਆਉਂਦੇ ਸੀ। ਆਹੀ ਸੀ ਔਕਾਤ ਤੁਹਾਡੀ, ਭੁੱਲ ਗਏ ਜੋ ਬੀਤੀਆਂ, ਤੁਹਾਡੇ ਪਿੱਛੇ ਸਿੰਘਾਂ ਕੁਰਬਾਨੀਆਂ ਜੋ ਕੀਤੀਆਂ। ਧੀਆਂ ਜੋ ਛੁਡਾਈਆਂ ਸਿੰਘਾਂ ਵਾੜਦੇ ਨਾ ਘਰੇ ਬਾਹਰ, ਕੱਟੀ ਨੇ ਰਾਤ ਆਖ ਕੇ ਬੁਲਾਉਂਦੇ ਸੀ। ਲੱਲੀ ਛੱਲੀ ਜਾਣਦੀ ਨੀ ਕਿਵੇਂ ਸਿੰਘ ਬਾਰਾਂ ਵਜੇ ਇੱਕੀਆਂ ਦੀ ਕੱਤੀ ਬਾਜੀ ਪਾ ਕੇ ਆਉਂਦੇ ਸੀ। ਲੱਲੀ ਛੱਲੀ ਜਾਣਦੀ ਨੀ ਕਿਵੇਂ ਸਿੰਘ ਬਾਰਾਂ ਵਜੇ ਇੱਕੀਆਂ ਦੀ ਕੱਤੀ ਬਾਜੀ ਪਾ ਕੇ ਆਉਂਦੇ ਸੀ। ਲੱਗਦਾ ਔਕਾਤ ਤੁਸੀਂ ਆਪਣੀ ਉਹ ਭੁੱਲ ਗਏ, ਜਾਣਦੇ ਨੀ ਸਿੰਘਾਂ ਵਾਲੇ ਸਿਰਾਂ ਦੇ ਸੀ ਮੁੱਲ ਪਏ। ਲੱਗਦਾ ਔਕਾਤ ਤੁਸੀਂ ਆਪਣੀ ਉਹ ਭੁੱਲ ਗਏ, ਜਾਣਦੇ ਨੀ ਸਿੰਘਾਂ ਵਾਲੇ ਸਿਰਾਂ ਦੇ ਸੀ ਮੁੱਲ ਪਏ। ਸਵਾ ਸਵਾ ਲੱਖ ਨਾਲ ਸਿੰਘ ਸੀ ਲੜਾਇਆ ਮੱਲੀ, ਵੱਡੇ ਵੱਡੇ ਸੁੱਕਣੇ ਕਛਹਿਰੇ ਪਾਉਂਦੇ ਸੀ। ਲੱਲੀ ਛੱਲੀ ਜਾਣਦੀ ਨੀ ਕਿਵੇਂ ਸਿੰਘ ਬਾਰਾਂ ਵਜੇ ਇੱਕੀਆਂ ਦੀ ਕੱਤੀ ਬਾਜੀ ਪਾ ਕੇ ਆਉਂਦੇ ਸੀ। ਲੱਲੀ ਛੱਲੀ ਜਾਣਦੀ ਨੀ ਕਿਵੇਂ ਸਿੰਘ ਬਾਰਾਂ ਵਜੇ ਇੱਕੀਆਂ ਦੀ ਕੱਤੀ ਬਾਜੀ ਪਾ ਕੇ ਆਉਂਦੇ ਸੀ। ਇੱਕੀਆਂ ਦੀ ਕੱਤੀ ਬਾਜੀ ਪਾ ਕੇ ਆਉਂਦੇ ਸੀ।